ਬਾਣੀ 'ਚ ਦੱਸਿਆ, hakparaya ਨਾਨਕਾ ਉਸੁ ਸੂਅਰ ਉਸੁ ਗਾਇ, ਗੁਰੁ ਪੀਰੁ ਹਾਮਾ ਤਾ ਭਰੇ ਜਾ murdaar ਨ ਖਾਈ। ਗੁਰੂ ਤੇ ਪੀਰ ਨੇ ਤਾਂ ਸਾਡੀ ਬਾਂਹ ਫੜਨੀ ਹੈ ਜੇ ਅਸੀਂ hakparaya ਨਹੀਂ ਖਾਂਦੇ। ਤੇ ਅੱਜ ਸਮਾਂ ਇੰਨਾ ਕੁ ਖੁਦਗਰਜ਼ ਹੋ ਗਿਆ, ਸਾਡੇ ਅੰਦਰ ਇੰਨੀਆਂ ਕਿ ਸੰਸਾਰੀ ਕਿੱਚਾਂ ਪੈਦਾ ਹੋ ਗਈਆਂ, ਦੂਜੇ ਨੂੰ ਦੂਜਾ ਲੁੱਟਦਾ ਹੈ। ਸਾਰੇ ਜੀਵ ਮੰਦਰ ਵੀ ਜਾਂਦੇ ਹੈ, ਗੁਰਦੁਆਰੇ ਵੀ ਜਾਂਦੇ ਹੈ, ਗਿਰਜਿਆਂ 'ਚ ਵੀ ਜਾਂਦੇ ਹੈ, ਮਸੀਤਾਂ 'ਚ ਵੀ ਜਾਂਦੇ ਹੈ, ਪਰ ਉਹਨਾਂ ਨੂੰ ਕਿਸੇ ਦੇ ਵਿੱਚ ਰੱਬ ਨਹੀਂ ਦਿਖਦਾ। ਆਖੀ ਸਾਰੇ ਜਾਂਦੇ ਹੈ, ਸਭਨਾ ਵਿਚਿ ਤੂ ਵਰਤਦਾ ਸਾਹਾ, ਵਰਤਦਾ ਸਾਰਿਆਂ 'ਚ ਹੈ। ਇਹ ਅਟਲ ਸਚਾਈ ਹੈ, ਸਭ ਕੁਛ ਉਹਦੇ ਹੁਕਮ 'ਚ ਹੈ, ਉਹਦੇ ਬਣਾਏ ਨਿਯਮ 'ਚ ਹੈ। ਪਰ ਇਸ ਚੀਜ਼ ਦਾ ਸਾਡੇ ਮੱਤ ਨੇ ਸਿਮਰਨ ਨਹੀਂ ਕੀਤਾ।